ਕਈ ਤਰ੍ਹਾਂ ਦੇ ਦੋਸ਼ ਲੱਗਦੇ ਹੁੰਦੇ ਆ, ਕਹਿੰਦੇ ਪੁਲਿਸ ਦੇ ਵਿੱਚ ਕਾਂਸਟੇਬਲ ਦੀ ਜੌਬ ਕਰਨੀ ਔਰਤਾਂ ਲਈ ਬਹੁਤ ਔਖੀ ਹੁੰਦੀ ਹੈ। ਕਈ ਤਰ੍ਹਾਂ ਦੇ, ਇਹ ਸਾਰਿਆਂ ਦੀ ਗੱਲ ਨਹੀਂ ਕਹਿੰਦੇ, ਕਹਿੰਦੇ ਸ਼ੋਸ਼ਣ ਵੀ ਹੁੰਦਾ ਹੈਗਾ। ਤੇ ਇਹਦੇ ਨਾਲ ਕਈ ਪਹਿਲਾਂ ਵੀ ਖਬਰਾਂ ਆਈਆਂ ਤੇ ਹੁਣ Rajasthan ਦੀ ਵੀ ਆਈ ਹੈ। Rajasthan ਦੀ ਇੱਕ ਕਾਂਸਟੇਬਲ ਕਹਿੰਦੀ ਵੀ 2 ਸਾਲ ਪਹਿਲਾਂ, 4 ਸਾਲ ਪਹਿਲਾਂ ਮੇਰੇ ਨਾਲ ਥਾਣੇ ਦਾ ਜਾਂ ਥਾਣੇ ਦੇ ਵਿੱਚ ਮੇਰੇ ਨਾਲ ਥਾਣੇ 'ਚ ਬੁਲਾ ਕੇ ਸ਼ੋਸ਼ਣ ਕੀਤਾ ਗਿਆ ਤੇ ਇਸ ਤਰ੍ਹਾਂ ਹੁਣ ਅੱਜ ਦੱਸ ਰਹੀ ਹੈ ਵੀ ਮੇਰੇ ਨਾਲ ਰੇਪ ਹੋਇਆ ਸੀਗਾ। ਇਹ ਜਿਹੜੀਆਂ ਗੱਲਾਂ ਬਾਤਾਂ ਸੁਣਦੇ ਹਾਂ ਆਪਾਂ ਵੀ ਥਾਣਿਆਂ ਦੇ ਵਿੱਚ ਕੁੜੀਆਂ ਦਾ ਜਿਹੜਾ ਲੋਅਰ ਲੈਵਲ ਤੇ ਹੁੰਦੀਆਂ, ਕਿੰਨੀਆਂ ਕੁ ਸੇਫ ਹੈਗੀਆਂ ਉਹ ਜੀ?
EMPLOYE ਨਹੀਂ, EMPLOYER ਬਣਾਵਾਂਗੇ ਤੁਹਾਨੂੰ। ਤੇ ਨਵਾਂ ਬਿਜ਼ਨਸ ਖੋਲ੍ਹਣ ਲਈ ਪੈਸਿਆਂ ਦੀ ਲੋੜ ਆ?
ਤੇ ਕੀ ਬੈਂਕ ਤੁਹਾਡੀ ਗੱਲ ਨਹੀਂ ਸੁਣ ਰਿਹਾ ਤੇ ਤੁਹਾਡਾ ਲੋਨ ਨਹੀਂ ਕਰ ਰਿਹਾ?
ਲਓ ਜੀ, ਅਸੀਂ ਲੈ ਆਏ ਹਾਂ ਤੁਹਾਡੇ ਲਈ ਸੋਲਿਊਸ਼ਨ। ਅਸੀਂ L&A capital partner, startup ਤੋਂ ਐਕਸਪੈਂਸ਼ਨ ਤੱਕ ਤੁਹਾਡਾ ਲੋਨ ਅਪਰੂਵ ਕਰਾਵਾਂਗੇ। ਜੇ ਤੁਸੀਂ ਕਿਤੇ ਵੀ ਅਮਰੀਕਾ 'ਚ ਬੈਠੇ ਹੋ ਤਾਂ ਕਾਲ ਕਰੋ।
559-668-0007।
ਹਾਂਜੀ ਬਰਾੜ ਸਾਹਿਬ, ਇੱਕ ਬਹੁਤ ਹੀ ਮੰਦਭਾਗੀ, ਬਹੁਤ ਹੀ ਦੁਖਦਾਈ ਖਬਰ ਸਾਹਮਣੇ ਨਿਕਲ ਕੇ ਆਈ ਹੈ ਇੰਡੀਆ ਤੋਂ, ਇੰਡੀਆ ਪੁਲਿਸ ਦੇ ਬਾਰੇ Rajasthan ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ। ਇਹੋ ਜਿਹੀਆਂ ਖਬਰਾਂ ਜਦੋਂ ਆਉਂਦੀਆਂ ਤਾਂ ਬਹੁਤ ਸਾਰੇ ਲੋਕ ਇਹ ਸੋਚ ਲੈਂਦੇ ਆ ਕਿ ਕੁੜੀਆਂ ਨੂੰ ਜੋਬ ਨਾ ਕਰਵਾਈ ਜਾਵੇ। ਅਜੇ ਵੀ ਆਪਾਂ ਇਹ ਗੱਲਬਾਤ ਕਰਦੇ ਹੁੰਦੇ ਹਾਂ ਨਾ ਜਦੋਂ ਕਿ ਸਟੀਰੀਓਟਾਈਪਸ ਹੈਗੇ ਆ, ਕੁਛ ਲੋਕ ਬੈਕਵਰਡ ਸੋਚਦੇ ਹੈਗੇ ਆ, ਪਰ ਉਹਨਾਂ ਦੀ ਸੋਚ ਨੂੰ ਕਿਤੇ ਨਾ ਕਿਤੇ ਜਸਟੀਫਿਕੇਸ਼ਨ ਮਿਲਦਾ ਬਰਾੜ ਸਾਹਿਬ ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ। ਬਿਲਕੁਲ, ਹਾਲਾਂਕਿ ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਕਮੀ ਵੀ ਦਰਜ ਕੀਤੀ ਗਈ ਹੈ। ਬੇਸ਼ੱਕ ਇਹੋ ਜਿਹੀਆਂ ਘਟਨਾਵਾਂ ਆਈਸੋਲੇਟਡ ਹੁੰਦੀਆਂ ਨੇ, ਪਰ ਇਹਨਾਂ ਦਾ ਇੰਪੈਕਟ ਬੜਾ ਜ਼ਿਆਦਾ ਹੁੰਦਾ। ਇਹ ਜਿਹੜੀ ਖਬਰ ਆ ਅੱਗ ਵਾਂਗੂ ਫੈਲਦੀ ਹੈ ਅਤੇ ਫੈਲਣੀ ਚਾਹੀਦੀ ਵੀ ਹੈ, ਕਿਉਂਕਿ ਇਹ ਬਹੁਤ ਮਾੜੀ ਹਰਕਤ ਆ, ਇਖਲਾਕ ਤੋਂ ਪਰੇ ਦੀ ਗੱਲਬਾਤ ਆ। ਉਹ ਲੋਕ ਜਿਨ੍ਹਾਂ ਨੂੰ ਜ਼ਿੰਮੇਵਾਰੀ ਇਹ ਦਿੱਤੀ ਹੋਈ ਹੈ ਕਿ ਲੋਕਾਂ ਨੂੰ ਪ੍ਰੋਟੈਕਟ ਕਰਨਾ ਹੈ, ਲੋਕਾਂ ਦੀਆਂ ਇੱਜ਼ਤਾਂ ਦੀ ਰਾਖੀ ਕਰਨੀ ਹੈ, ਲੋਕਾਂ ਨੂੰ ਪ੍ਰੋਟੈਕਟਡ, ਲੋਕਾਂ ਨੂੰ ਸੇਫ ਫੀਲ ਕਰਾਉਣਾ ਹੈ, ਜਦੋਂ ਬਰਾੜ ਸਾਹਿਬ ਉਹ ਲੋਕ ਆਪਣੀ ਜ਼ਿੰਮੇਵਾਰੀ ਭੁੱਲ ਕੇ ਖੁਦ ਗਲਤ ਪਾਸੇ ਤੁਰ ਜਾਣ, ਲੋਕਾਂ ਨੂੰ ਸੇਫ ਸਵਾਹ ਫੀਲ ਕਰਾਉਣਾ, ਉਲਟਾ ਖੁਦ ਇਹੋ ਜਿਹੀਆਂ ਹਰਕਤਾਂ ਕਰਨ ਲੱਗ ਪੈਣ ਜਿਹੜੀਆਂ ਹਰਕਤਾਂ ਗੁੰਡੇ ਮਵਾਲੀ ਕਰਦੇ ਆ, ਉਦੋਂ ਤਾਂ ਫਿਰ ਰੱਬ ਹੀ ਰਾਖਾ ਆ। ਇਹ ਖਬਰ ਬਰਾੜ ਸਾਹਿਬ ਚੂਰੂ ਡਿਸਟ੍ਰਿਕਟ ਤੋਂ ਨਿਕਲ ਕੇ ਆਈ ਹੈ। ਇਹਦੇ ਵਿੱਚ ਇੱਕ Lady Constable ਦੇ ਵੱਲੋਂ ਦੋਸ਼ ਲੱਗੇ ਆ। ਹਾਲਾਂਕਿ ਇਹਦੀ ਇਨਕੁਆਇਰੀ ਹੋਊਗੀ, ਦੋਸ਼ ਸੱਚੇ ਆ ਕਿ ਝੂਠੇ ਆ ਇਨਕੁਆਇਰੀ ਤੋਂ ਬਾਅਦ ਪਤਾ ਲੱਗੂਗਾ। ਤੇ ਇਹਦੇ ਉੱਤੇ ਸਵਾਲ ਵੀ ਬੜੇ ਖੜ੍ਹੇ ਕੀਤੇ ਜਾ ਰਹੇ ਆ, ਕਿਉਂਕਿ ਦੋਸ਼ ਤਕਰੀਬਨ 7-8 ਸਾਲ ਬਾਅਦ ਵਿੱਚ ਲੱਗੇ ਨੇ। ਇਹ ਜਿਹੜੀ ਲੇਡੀ ਹੈ, ਇਹਨੇ ਦੋਸ਼ ਇਹ ਲਾਏ ਕਿ ਸਾਲ 2017 ਦੇ ਵਿੱਚ ਪਹਿਲੀ ਵਾਰੀ ਇਹਦਾ ਸ਼ੋਸ਼ਣ ਕੀਤਾ ਗਿਆ ਸੀਗਾ, ਜ਼ਬਰ ਜਨਾਹ ਕੀਤਾ ਗਿਆ ਸੀਗਾ। ਰੀਸੈਂਟਲੀ ਇਹਦੇ ਵੱਲੋਂ ਇੱਕ ਕੰਪਲੇਂਟ ਫਾਈਲ ਕੀਤੀ ਗਈ ਹੈ ਡਿਸਟ੍ਰਿਕਟ SP ਦੇ ਕੋਲੇ। ਇਹਨੇ ਜਿਹੜੀ ਕੰਪਲੇਂਟ ਦਿੱਤੀ ਉਹਦੇ ਆਧਾਰ 'ਤੇ ਬਰਾੜ ਸਾਹਿਬ FIR file ਕੀਤੀ ਗਈ ਹੈ। ਵੈਂਸਡੇ ਵਾਲੇ ਦਿਨ ਇਹ ਜਿਹੜੀ FIR ਹੈ ਫਾਈਲ ਕੀਤੀ ਗਈ ਹੈ। ਉਸ ਤੋਂ ਬਾਅਦ ਇੱਕ ਪ੍ਰੋਬ ਆ ਜਿਹੜੀ ਇਨੀਸ਼ੀਏਟ ਕੀਤੀ ਗਈ ਹੈ। ਇਹਦੇ ਜਿਹੜੇ ਦੋਸ਼ ਲਾਏ ਹੋਏ ਆ ਉਹਦੇ ਵਿੱਚ ਇਹਨੇ ਇਹ ਕਿਹਾ ਕਿ ਇਹਨੂੰ ਇੱਕ ਦਿਨ ਆਫ ਡਿਊਟੀ ਵਾਲੇ ਦਿਨ ਬੁਲਾਇਆ ਗਿਆ ਸਾਲ 2017 ਦੇ ਵਿੱਚ। ਇਹਨੂੰ ਇਹ ਕਹਿ ਦਿੱਤਾ ਗਿਆ ਕਿ ਕੋਈ ਅਰਜੈਂਟ ਕੰਮ ਆ ਗਿਆ ਹੋਇਆ, ਤੈਨੂੰ ਪੁਲਿਸ ਸਟੇਸ਼ਨ ਆਉਣਾ ਪੈਣਾ। ਇਹ ਪੁਲਿਸ ਸਟੇਸ਼ਨ ਪਹੁੰਚਦੀ ਹੈ ਤਾਂ ਇਹਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਸਟੇਸ਼ਨ ਦੇ ਵਿੱਚ ਮੌਜੂਦ ਜਿਹੜੇ ਉੱਥੇ ਵਰਕਰ ਸੀਗੇ ਜਾਂ ਇਹਦੇ ਕੁਲੀਗ ਸੀਗੇ, ਉਹ ਇੱਕ ਬੰਦਾ ਹੋਰ ਸੀਗਾ, ਉਹਦੇ ਵੱਲੋਂ ਇਹ ਕਿਹਾ ਜਾਂਦਾ ਕਿ ਆਪਾਂ ਨੂੰ ਕਿਸੇ ਹੋਰ ਥਾਂ 'ਤੇ ਜਾਣਾ ਪੈਣਾ। ਇਹਨੇ ਕਿਹਾ ਕਿ ਉੱਥੇ ਜਾ ਕੇ ਜਾਂ ਉੱਥੇ ਪਹੁੰਚਣ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਇਹਨੂੰ ਕੁਝ ਖਵਾਇਆ ਪਿਆਇਆ ਗਿਆ, ਜਿਹਦੀ ਵਜ੍ਹਾ ਕਰਕੇ ਇਹ ਸੁੱਧ ਬੁੱਧ ਭੁੱਲ ਗਈ, ਇਹਨੂੰ ਇੰਟੌਕਸੀਕੇਟ ਕੀਤਾ ਗਿਆ। ਉਸ ਤੋਂ ਬਾਅਦ ਕਿਸੇ ਹੋਟਲ ਦੇ ਵਿੱਚ ਲਿਜਾ ਕੇ ਇਹਦੇ ਨਾਲ ਜ਼ਬਰ ਜ਼ਨਾ ਕੀਤਾ ਗਿਆ। ਇਸ ਲੇਡੀ ਨੇ ਬਰਾੜ ਸਾਹਿਬ ਕੁੱਲ 4 ਲੋਕਾਂ ਦਾ ਨਾਮ ਇਸ FIR ਦੇ ਵਿੱਚ ਦਰਜ ਕਰਵਾਇਆ, ਜਿਹਦੇ ਵਿੱਚ ਬਰਾੜ ਸਾਹਿਬ ਇੱਕ ਉਸ ਵੇਲੇ ਦਾ ਮੌਕੇ ਦਾ SHO ਵੀ ਮੌਜੂਦ ਆ, SHO ਜਿਹਨੂੰ ਥਾਣੇ ਦਾ ਕਰਤਾ ਧਰਤਾ ਕਿਹਾ ਜਾਂਦਾ, ਉਹ ਵੀ ਮੌਜੂਦ ਆ। ਇਹਨੇ ਕਿਹਾ ਕਿ ਇੰਨਾ ਹੀ ਨਹੀਂ, ਸਾਲ 2017 ਤੋਂ ਬਾਅਦ ਇਹ ਸਿਲਸਿਲਾ ਲਗਾਤਾਰ ਜਾਰੀ ਰਿਹਾ। ਬਹੁਤ ਵਾਰੀ ਇਹ ਸਾਰਾ ਕੁਝ ਉਹਦੇ ਨਾਲ ਵਾਪਰਿਆ, ਉਹਨੂੰ ਧਮਕੀਆਂ ਵੀ ਦਿੱਤੀਆਂ ਗਈਆਂ, ਲਗਾਤਾਰ ਉਹਨੂੰ ਫਿਜ਼ੀਕਲੀ ਮੈਂਟਲੀ ਐਕਸਪਲੋਇਟ ਕੀਤਾ ਗਿਆ। ਇਸ ਲੇਡੀ ਨੇ ਕਿਹਾ ਕਿ ਹੁਣ ਆ ਕੇ ਮੇਰੇ ਸਬਰ ਦਾ ਬੰਨ੍ਹ ਟੁੱਟ ਚੁੱਕਿਆ। ਦਰਅਸਲ ਬਰਾੜ ਸਾਹਿਬ ਇਹਨੂੰ ਸਸਪੈਂਡ ਕੀਤਾ ਗਿਆ ਕਿਸੇ ਵਜ੍ਹਾ ਕਰਕੇ। ਸੋ ਇਹਨੂੰ ਕਿਤੇ ਨਾ ਕਿਤੇ ਜਾਂ ਤਾਂ ਇਹ ਮਹਿਸੂਸ ਹੋਇਆ ਹੋ ਸਕਦਾ ਕਿ ਹੁਣ ਸਸਪੈਂਡ ਤਾਂ ਹੋ ਹੀ ਗਈ ਹਾਂ, ਹੁਣ ਕਿਉਂ ਨਾ ਜੋ ਕੁਝ ਮੇਰੇ ਨਾਲ ਵਾਪਰਿਆ, ਜਿਹੜਾ ਮੈਨੂੰ ਡਰ ਸੀਗਾ ਕਿ ਮੈਂ ਸਸਪੈਂਡ ਨਾ ਹੋ ਜਾਂ, ਕੋਈ ਇਹੋ ਜਿਹੀ ਕਹਾਣੀ ਨਾ ਬਣ ਜੇ, ਇਹ ਸਾਰਾ ਕੁਝ ਹੁਣ ਮੈਂ ਐਕਸਪੋਜ਼ ਕਰ ਦਿਆਂ। ਇੱਕ ਐਂਗਲ ਹੋਰ ਵੀ ਹੈ, ਕੁਝ ਲੋਕ ਇਹ ਵੀ ਕਹਿ ਰਹੇ ਆ ਕਿ ਸਸਪੈਂਡ ਹੋਈ ਹੈ ਇਸ ਕਰਕੇ ਦੂਜਿਆਂ ਦੇ ਉੱਤੇ ਦੋਸ਼ ਲਾਏ ਜਾ ਰਹੇ, ਨਹੀਂ ਤਾਂ ਇਹ ਬਹੁਤ ਪਹਿਲਾਂ ਹੀ ਇਹ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਰੱਖ ਦਿੱਤੀਆਂ ਜਾਣੀਆਂ ਚਾਹੀਦੀਆਂ ਸੀ। ਹੁਣ ਇਹ ਦੋਸ਼ ਆ ਜਾਂ ਅਸਲ ਕਹਾਣੀ ਆ, ਉਹ ਤਾਂ ਬਰਾੜ ਸਾਹਿਬ ਜਿਹੜੀ ਮੈਡੀਕਲ ਪ੍ਰੋਬ ਆ ਜਾਂ ਜੋ ਵੀ ਆ ਇਹਦੇ ਵਿੱਚ ਇਨਕੁਆਇਰੀ ਹੋਊਗੀ ਉਹਦੇ ਤੋਂ ਸਪਸ਼ਟ ਹੋਣਾ। ਪਰ ਜੇ ਇਹ ਜੋ ਇਹਦੇ ਦੋਸ਼ ਆ ਇਹ ਸੱਚੇ ਆ, ਫਿਰ ਇਹ ਇੰਡੀਆ ਦੇ Rajasthan ਦੇ ਪੁਲਿਸ ਸਿਸਟਮ ਦੇ ਉੱਤੇ ਬਹੁਤ ਵੱਡਾ ਕਾਲਾ ਧੱਬਾ ਹੋਏਗਾ ਜੀ। ਜੀ ਬਰਾੜ ਸਾਹਿਬ।
ਬਿਲਕੁਲ ਜੀ। ਫਿਰ ਇੱਕ ਗੱਲ, ਜਿਵੇਂ ਇਹਨਾਂ ਨੇ ਇੰਨੇ ਟਾਈਮ ਬਾਅਦ ਕਿਉਂ ਕਿਹਾ ਤੇ ਇੰਨੇ ਟਾਈਮ ਬਾਅਦ ਕੀ ਫਿਰ ਉਹ ਗੱਲ ਪ੍ਰੂਵ ਕਰਨੀ ਸੌਖੀ ਹੈ? ਤੇ ਹੋ ਸਕਦਾ ਬਾਅਦ ਦੇ ਵਿੱਚ ਗੱਲਬਾਤ ਕੋਈ ਅਣਬਣ ਹੋ ਗਈ ਹੋਵੇ ਤਾਂ ਕਰਕੇ ਭਾਈ ਬਲੇਮ ਲਾਏ ਆ। ਕੀ ਪੁਰਾਣੇ ਪੁਰਾਣੇ ਕੇਸ ਵੀ ਸੁਣਵਾਈ ਹੋ ਜਾਂਦੀ ਆ, ਉਹਨਾਂ ਦਾ ਕੁਝ ਨਿਕਲ ਸਕਦਾ ਕਿ ਨਹੀਂ ਨਿਕਲ ਸਕਦਾ?
ਬਰਾੜ ਸਾਹਿਬ, ਵੈਸੇ ਤਾਂ ਕੇਸ ਜਿਵੇਂ ਪੁਰਾਣਾ ਹੋ ਜਾਂਦਾ ਆ ਉਵੇਂ ਉਹ ਬਹੁਤ ਜ਼ਿਆਦਾ ਕੰਪਲੈਕਸ ਹੋ ਜਾਂਦਾ। ਉਹਦੇ ਉੱਪਰ ਜਿਹੜਾ ਕੋਈ ਬੈਂਚ ਬੈਠਦਾ ਜਾਂ ਜਿਹੜੀ ਸੁਣਵਾਈ ਕਰਨ ਵਾਲੇ ਜੱਜ ਸਾਹਿਬਾਨ ਆ, ਉਹਨਾਂ ਦੇ ਲਈ ਉਸ ਚੀਜ਼ ਨੂੰ ਜੱਜ ਕਰਨਾ ਬਹੁਤ ਜ਼ਿਆਦਾ ਡਿਫੀਕਲਟ ਹੋ ਜਾਂਦਾ ਹੈ। ਇਹੋ ਜਿਹੇ ਜਿਹੜੇ sensitive case ਹੁੰਦੇ ਆ, ਇਹਦੇ ਵਿੱਚ ਤਾਂ ਇੱਕ ਇੱਕ ਮਿੰਟ ਆ ਜਿਹੜਾ ਉਹ ਬਹੁਤ ਵੱਡੀ ਅਹਿਮੀਅਤ ਰੱਖਦਾ ਹੁੰਦਾ। ਜਦੋਂ ਕਿਤੇ ਇਹੋ ਜਿਹੀ ਮੰਦਭਾਗੀ ਘਟਨਾ ਵਾਪਰਦੀ ਹੈ ਤਾਂ ਉਦੋਂ medical examination on the time ਹੋਣੀ ਬਹੁਤ ਜ਼ਿਆਦਾ ਮੈਟਰ ਕਰਦੀ ਹੈ। ਸੋ ਜਦੋਂ 7-8 ਸਾਲ ਬੀਤ ਗਏ ਉਦੋਂ ਇਸ ਸਾਰੇ ਦੇ ਬਾਰੇ ਪਤਾ ਲੱਗਣਾ ਇਹ ਕਾਫੀ ਜ਼ਿਆਦਾ ਡਿਫੀਕਲਟ ਹੋ ਜਾਊਗਾ। ਪਰ ਇੱਦਾਂ ਆ ਕਿ ਇਹਦੇ ਕੋਲੇ ਕੁਝ ਹੋਰ ਸਪੋਰਟਿੰਗ ਪ੍ਰੂਫਸ ਜ਼ਰੂਰ ਹੋਣਗੇ। ਜੇ ਇਹ ਸਾਰਾ ਕੁਝ ਇਹਦੇ ਨਾਲ ਵਾਪਰਿਆ, ਕੋਈ ਟੈਲੀਫੋਨਿਕ ਰਿਕਾਰਡ ਹੋ ਸਕਦਾ, ਕੋਈ ਮੈਸੇਜਸ ਹੋ ਸਕਦੇ ਆ, ਜਿਸ ਜਿਸ ਮਾਧਿਅਮ ਰਾਹੀਂ ਉਹਦੇ ਕੋਲੇ ਉਹਨੂੰ ਧਮਕੀਆਂ ਦਿੱਤੀਆਂ ਗਈਆਂ, ਹੋ ਸਕਦਾ ਕਿ ਉਹਦੇ ਕੋਲੇ ਕੋਈ ਉਹਦਾ ਡਿਜੀਟਲ ਪ੍ਰੂਫ ਹੋਵੇ। ਕੋਰਟ ਦੇ ਵਿੱਚ ਇਹ ਹੋ ਸਕਦਾ ਕਿ ਜੋ ਕੁਛ ਵੀ ਇਹਦੇ ਖਿਲਾਫ ਵਾਪਰਿਆ ਉਹ ਲੈ ਕੇ ਜਾਵੇ। ਅਦਰਵਾਈਜ਼ ਬਰਾੜ ਸਾਹਿਬ, ਜੇ ਆਪਾਂ ਇਕੱਲੇ ਮੈਡੀਕਲ ਐਗਜ਼ਾਮੀਨੇਸ਼ਨ ਦੀ ਗੱਲ ਕਰੀਏ, ਉਹ ਡਿਫੀਕਲਟ ਹੋ ਜਾਊਗੀ। ਅੱਜ ਸਾਲ 2026 ਦੇ ਵਿੱਚ 2017 ਦੇ ਵਿੱਚ ਜੋ ਕੁਝ ਵਾਪਰਿਆ ਉਹਦੇ ਬਾਰੇ ਜੇ ਕੋਈ ਇਨਫੋਰਮੇਸ਼ਨ ਕੱਢਣੀ ਹੋਵੇ, ਉਹ ਬਹੁਤ ਜ਼ਿਆਦਾ ਡਿਫੀਕਲਟ ਹੈ, ਜਾਂ ਕਹਿ ਲਈਏ ਕਿ ਨੈਕਸਟ ਟੂ ਇੰਪੋਸੀਬਲ।
ਜੀ, ਸੋ ਫਿਰ ਜੇਕਰ ਆ ਜਿਹੜਾ ਕੇਸ ਆਇਆ, ਕੀ ਇਹੋ ਜਿਹੀ ਗੱਲਬਾਤ ਹੁੰਦੀ ਵੀ ਆ ਕਿ ਐਵੇਂ ਹਵਾ 'ਚ ਚੱਲਦੀਆਂ ਵੀ ਖਬਰਾਂ, ਐਵੇਂ ਨਹੀਂ ਹੋਣਾ ਚਾਹੀਦਾ ਫਲਾਣਾ, ਕੀ ਮੰਨਿਆ ਜਾਂਦਾ ਸਮਾਜ ਦੇ ਵਿੱਚ?
ਬਰਾੜ ਸਾਹਿਬ, ਦੋਵੇਂ ਹੀ ਚੀਜ਼ਾਂ ਨੇ ਜੀ, ਇਹੋ ਜਿਹੇ ਕੇਸ ਹੁੰਦੇ ਵੀ ਆ। ਇਹੀ ਇੱਕ ਕਾਰਨ ਆ ਕਿ ਬਹੁਤ ਸਾਰੇ ਸੂਬਿਆਂ ਦੇ ਵਿੱਚ ਲੋਕਾਂ ਦਾ ਇਹ ਮੰਨਣਾ ਕਿ ਲੇਡੀਜ਼ ਦੇ ਲਈ ਪੁਲਿਸ ਦੀ ਜੋਬ ਬਹੁਤ ਔਖੀ ਵੀ ਆ। ਹਾਲਾਂਕਿ ਕਈ ਸੂਬੇ ਉੱਥੇ ਬਹੁਤ ਸ਼ਾਨਦਾਰ ਤਰੀਕੇ ਨਾਲ ਲੇਡੀਜ਼ ਜੋਬ ਕਰਦੀਆਂ ਨੇ, ਕਈ ਥਾਵਾਂ 'ਤੇ ਸ਼ੋਸ਼ਣ ਵੀ ਹੁੰਦਾ। ਤੁਹਾਨੂੰ ਯਾਦ ਹੋਣਾ ਤਕਰੀਬਨ 8-7 ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਇੱਕ ਵੀਡੀਓ, ਇੱਕ ਆਡੀਓ ਵਾਇਰਲ ਹੋਈ ਸੀਗੀ, ਜਿਹਦੇ ਬਾਰੇ ਕਿਹਾ ਜਾਂਦਾ ਸੀਗਾ ਕਿ ਪੰਜਾਬ ਦੇ ਇੱਕ ਬਹੁਤ ਰਸੂਖਦਾਰ, ਇੱਕ ਬਹੁਤ ਵੱਡੇ ਜਿਹੜੇ ਆਫੀਸਰ ਨੇ, ਉਹਨਾਂ ਦਾ ਨਾਮ ਲੈ ਕੇ ਚਰਚਾ ਕੀਤੀ ਗਈ ਸੀ ਕਿ ਉਹ ਬੋਲ ਰਹੇ ਨੇ ਇੱਕ ਪਾਸੇ, ਜੋ ਕਿ ਮੌਜੂਦਾ IPS ਆ, ਵੱਡੇ ਸ਼ਹਿਰ ਦੇ ਵਿੱਚ ਪੁਲਿਸ ਤੰਤਰ ਨੂੰ ਸੰਭਾਲਦੇ ਆ, ਅਤੇ ਉਹਨਾਂ ਦੀ ਜਿਹੜੀ ਸ਼ਬਦਾਵਲੀ ਸੀਗੀ ਉੱਥੋਂ ਬਹੁਤ ਕੁਝ ਕਲੀਅਰ ਹੋ ਰਿਹਾ ਸੀ। ਹਾਲਾਂਕਿ ਉਹਦੇ ਬਾਰੇ ਕੋਈ ਇਨਕੁਆਇਰੀ ਜਾਂ ਕੋਈ ਇੱਦਾਂ ਦਾ ਕੁਝ ਕੰਟੀਨਿਊ ਨਹੀਂ ਹੋਇਆ। ਇੱਕ ਆਡੀਓ ਹੈ ਜਿਹੜੀ ਕਹਿ ਦਿੱਤੀ ਗਈ ਕਿ AI ਦੇ ਨਾਲ ਬਣੀ ਹੋਈ ਹੈ, ਪਰ ਜੇ ਉਹ ਵੀ ਆਡੀਓ ਸੱਚੀ ਕਿਤੇ ਪ੍ਰੂਫ ਹੋ ਜਾਂਦੀ ਤਾਂ ਉਹਦੇ ਨਾਲ ਬਹੁਤ ਸਾਰੀਆਂ ਪਰਤਾਂ ਖੁੱਲ੍ਹਣੀਆਂ ਸੀਗੀਆਂ। ਸੋ ਇਹੋ ਜਿਹੇ ਦੋਸ਼ ਬਰਾੜ ਸਾਹਿਬ ਸਮੇਂ-ਸਮੇਂ 'ਤੇ ਲੱਗਦੇ ਆਏ ਨੇ, ਕਈ ਵਾਰੀ ਦਬਾ ਲਏ ਜਾਂਦੇ ਨੇ, ਕਈ ਵਾਰੀ ਨੇਪਰੇ ਚੜ੍ਹ ਜਾਂਦੇ ਨੇ।